ਕਿ Intkaal ਬਾਰੇ ਕਿਵੇਂ ਸੂਚਨਾ ਲਈ ਜਾ ਸਕਦੀ ਹੈ, Mutation after Registry। ਤੁਸੀਂ ਕੋਈ ਰਜਿਸਟਰੀ ਕੀਤੀ ਹੈ, ਮਾਲਕੀ ਤਬਦੀਲ ਕੀਤੀ ਹੈ, ਤਕਸੀਮ ਕੀਤੀ ਹੈ, ਉਹਦੀ ਰਜਿਸਟਰੀ ਹੋ ਗਈ, ਲੇਕਿਨ ਉਹਦਾ Intkaal ਕਿਵੇਂ ਪਤਾ ਕਰੀਏ? ਇਹ ਤੁਸੀਂ ਇਨਫੋਰਮੇਸ਼ਨ ਆਪਣੇ ਮੋਬਾਈਲ ਫੋਨ ਅਤੇ ਸੈੱਲ ਫੋਨ ਤੋਂ ਵੀ ਲੈ ਸਕਦੇ ਹੋ ਅਤੇ ਕੰਪਿਊਟਰ ਤੋਂ ਵੀ ਲੈ ਸਕਦੇ ਹੋ। ਇਸ ਲਈ ਤੁਸੀਂ ਇਹ ਵੈਬਸਾਈਟ ਖੋਲ੍ਹੋ ਪੰਜਾਬ ਲੈਂਡ ਰਿਕਾਰਡਸ, ਜਾਂ ਟਾਈਪ ਕਰੋ jamabandi punjab gov in। ਇਹ ਹੁਣ ਇੰਗਲਿਸ਼ ਵਿੱਚ ਖੁੱਲ੍ਹ ਗਈ। ਇੱਥੇ ਤੁਹਾਡੇ ਕੋਲ ਚੋਇਸ ਹੈ Mutation after Registry। ਜੇ ਤੁਸੀਂ ਇਹਨੂੰ ਪੰਜਾਬੀ ਵਿੱਚ ਦੇਖਣਾ ਤੇ ਇਹ ਸੱਜੇ ਹੱਥ ਉੱਪਰ ਕਲਿੱਕ ਕਰਕੇ ਪੰਜਾਬੀ ਨੂੰ ਕਲਿੱਕ ਕਰੋ ਤੇ ਪੰਜਾਬੀ ਵਿੱਚ ਬਣ ਜਾਂਦੀ ਹੈ। ਹੁਣ ਦੇਖੋ ਰਜਿਸਟਰੀ ਤੋਂ ਬਾਅਦ Intkaal ਦੀ ਸਥਿਤੀ। ਇਹ ਜਾਣਨ ਲਈ ਤੁਹਾਡੇ ਪਾਸ ਉਸ ਰਜਿਸਟਰੀ ਦਾ ਡਾਕੂਮੈਂਟ ਨੰਬਰ, ਵਸੀਕਾ ਨੰਬਰ ਅਤੇ ਤਰੀਕ ਹੋਣੀ ਜ਼ਰੂਰੀ ਹੈ। ਇਹ ਨੰਬਰ ਆਮ ਤੌਰ 'ਤੇ ਰਜਿਸਟਰੀ ਦੇ ਅਖੀਰਲੇ ਪੇਜ 'ਤੇ ਹੇਠਾਂ ਲਿਖਿਆ ਹੁੰਦਾ ਹੈ। ਉਸਨੂੰ ਕਈ ਵਾਰੀ ਵਸੀਕਾ ਲਿਖਿਆ ਜਾਂਦਾ ਹੈ, ਕਈ ਵਾਰੀ ਡਾਕੂਮੈਂਟ ਵੀ ਲਿਖਿਆ ਹੁੰਦਾ ਹੈ। ਉਸ ਦੀ ਤਰੀਕ ਵੀ ਹੁੰਦੀ ਹੈ, ਉਹ ਵੀ ਨੋਟ ਕਰੋ, ਨੰਬਰ ਅਤੇ ਤਰੀਕ ਉਸ ਵਸੀਕੇ ਦੀ, ਉਸ ਡਾਕੂਮੈਂਟ ਦੀ। ਇਹਨੂੰ ਕਲਿੱਕ ਕਰੋਗੇ ਤੇ ਤੁਹਾਡੇ ਸਾਹਮਣੇ ਇਹ ਚੋਇਸ ਆ ਜਾਏਗੀ। ਅਸੀਂ ਇੱਕ ਐਗਜ਼ਾਮਪਲ ਲੈ ਲੈਂਦੇ ਹਾਂ। ਪਹਿਲਾਂ ਵਸੀਕਾ ਨੰਬਰ ਅਨੁਸਾਰ ਤੁਸੀਂ ਨਵੀਂ ਰਜਿਸਟਰੀ ਕਰਵਾਈ ਹੈ ਤਾਂ ਉਹਦਾ ਵਸੀਕਾ ਤੁਹਾਡੇ ਪਾਸ ਹੈ, ਵਸੀਕਾ ਨੰਬਰ ਹੈ, ਉਹਦੇ ਅਨੁਸਾਰ ਦੇਖਣਾ। ਤੁਸੀਂ ਪੁਰਾਣੇ Intkaal ਦੀ ਸੂਚਨਾ ਵੀ ਕਰ ਸਕਦੇ ਹੋ ਇੱਥੋਂ। ਪਹਿਲਾਂ ਜ਼ਿਲ੍ਹਾ ਚੁਣੋ, ਵਸੀਕਾ ਨੰਬਰ ਅਨੁਸਾਰ ਜੇ ਤੁਸੀਂ ਦੇਖਣੀ ਆ, ਇਹ ਆਪਣੇ ਮੋਬਾਈਲ ਫੋਨ ਤੋਂ ਵੀ ਦੇਖ ਸਕਦੇ ਹਾਂ। ਜ਼ਿਲ੍ਹਾ ਚੁਣੋ, ਕੋਈ ਐਗਜ਼ਾਮਪਲ ਹੈ ਸਾਡੇ ਪਾਸ ਜਿਹਦਾ ਕਿ ਸਾਡੇ ਪਾਸ ਨੰਬਰ ਹੈ ਅਤੇ ਤਰੀਕ ਹੈ। ਤੁਸੀਂ ਤਹਿਸੀਲ ਚੁਣੋ, ਉਹਦੀ ਤਰੀਕ ਚੁਣੋ, ਕਿਸ ਡੇਟ ਦਾ ਉਹ ਵਸੀਕਾ, ਕਿਸ ਡੇਟ ਨੂੰ ਰਜਿਸਟਰੀ ਹੋਈ ਹੈ, ਉਹ ਡੇਟ ਅਸੀਂ ਇੱਥੇ ਕਲਿੱਕ ਕਰਾਂਗੇ ਤਾਂ ਉਹ ਆ ਜਾਏਗੀ। ਸਾਡੇ ਕੋਲ ਅੱਠ ਜਨਵਰੀ ਦੀ ਸੀ ਅਤੇ ਸਾਡੇ ਪਾਸ ਵਸੀਕਾ ਨੰਬਰ ਵੀ ਹੈ। ਇਹ ਅਸੀਂ ਐਂਟਰ ਕੀਤਾ ਤੇ ਤੁਸੀਂ ਕੈਪਚਾ ਭਰੋਗੇ। ਫਿਰ ਖੋਜ ਨੂੰ ਕਲਿੱਕ ਕਰੋ। ਇਹ ਲਓ, ਤੁਹਾਡੇ ਸਾਹਮਣੇ ਰਿਜ਼ਲਟ ਆ ਗਿਆ, ਰਜਿਸਟਰੀ ਦੇ ਬਾਅਦ Intkaal ਦੀ ਸਥਿਤੀ। ਆਹ ਉਹੀ ਵਸੀਕਾ ਨੰਬਰ ਸੀ, ਉਹਦੀ ਤਰੀਕ ਵੀ ਉਹੀ ਆ ਗਈ ਆ। ਅਤੇ ਸਥਿਤੀ ਸਥਿਤੀ ਕੀ ਹੋਈ ਹੈ? Intkaal ਮਨਜ਼ੂਰ ਹੋ ਗਿਆ ਹੈ, Intkaal ਮਨਜ਼ੂਰ ਹੋ ਗਿਆ ਹੈ। Intkaal ਨੰਬਰ ਆ ਹੈ, Intkaal ਦੀ ਕਿਸਮ ਇਹ ਹੈ, Intkaal ਦੀ ਆਰੰਭ ਦੀ ਮਿਤੀ ਆ ਹੈ, ਤਸਦੀਕ ਆ, ਮਨਜ਼ੂਰੀ ਇਸ ਦਿਨ ਹੋਈ ਹੈ। ਤੁਸੀਂ ਇਸੇ ਤਰ੍ਹਾਂ ਹੋਰ ਕਿਸੇ ਵੀ ਡਾਕੂਮੈਂਟ ਨੰਬਰ ਨਾਲ ਲੱਭ ਸਕਦੇ ਹੋ ਆਪਣੇ Intkaal ਦੀ ਸਥਿਤੀ ਨੂੰ। ਇਹਨੂੰ ਇੰਗਲਿਸ਼ ਵਿੱਚ ਵੀ ਦੇਖ ਸਕਦੇ ਹੋ, ਇੱਥੋਂ ਕਲਿੱਕ ਕਰਕੇ ਇੰਗਲਿਸ਼ ਨੂੰ ਕਲਿੱਕ ਕਰ ਦਿਓ ਅਤੇ ਤੁਹਾਨੂੰ ਉਹ ਸਾਰੇ ਸਟੈਪ ਫੇਰ ਲੈਣੇ ਪੈਣਗੇ ਜਿਹੜੇ ਤੁਸੀਂ ਪਹਿਲਾਂ ਲਏ ਸੀ, ਫਿਰ ਰਿਜ਼ਲਟ ਉਹੀ ਆਏਗਾ। ਇਸ ਤਰ੍ਹਾਂ ਤੁਸੀਂ ਆਪਣੇ ਇਹ ਮੋਬਾਈਲ ਫੋਨ ਤੋਂ ਵੀ ਕਰ ਸਕਦੇ ਹੋ ਅਤੇ ਆਪਣੇ ਕੰਪਿਊਟਰ ਤੋਂ ਵੀ ਕਰ ਸਕਦੇ ਹੋ।